ਅੱਜ ਪੰਜਾਬ ਦੇ ਵਿੱਚ ਦੋ ਵੱਡੀਆਂ ਖਬਰਾਂ ਚੁਫੇਰੇ ਫੈਲ ਰਹੀਆਂ ਨੇ, ਵੱਡੀ ਚਰਚਾ ਹੋ ਰਹੀ ਹੈ ਤੇ ਹਰ ਕੋਈ ਇਹਨਾਂ ਦੋਨਾਂ ਖਬਰਾਂ ਦਾ ਸੱਚ ਜਾਣਨਾ ਚਾਹੁੰਦਾ ਹੈ। ਪਹਿਲੀ ਖਬਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਐਮਪੀ ਅੰਮ੍ਰਿਤਪਾਲ ਸਿੰਘ ਬਾਰੇ ਨਵੀਂ ਅਪਡੇਟ ਹੈ, ਜਿਹਦੇ ਤੇ ਵੱਡੀ ਚਰਚਾ ਸ਼ੁਰੂ ਹੋ ਗਈ ਹੈ, ਵੱਡੇ ਸਵਾਲ ਉੱਠਣੇ ਸ਼ੁਰੂ ਹੋ ਗਏ ਨੇ। ਤੇ ਦੂਜੀ ਵੱਡੀ ਖਬਰ ਹੈ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਜਿਹੜਾ ਇੱਕ ਰੇਪ ਬਲਾਤਕਾਰ ਕੇਸ ਤੇ ਕਤਲ ਕੇਸ ਪਾਇਆ ਗਿਆ ਸੀ, ਉਹਦੇ ਉੱਪਰ ਬਿਲਕੁਲ ਨਵਾਂ ਫੈਸਲਾ ਆਇਆ, ਨਵੀਂ ਅਪਡੇਟ ਆਈ ਹੈ ਤੇ ਉਹਦੀ ਅਸਲੀਅਤ ਕੀ ਹੈ, ਇਹਨਾਂ ਦੋਵਾਂ ਖਬਰਾਂ ਤੇ ਆਪਾਂ ਗੱਲ ਕਰਨੀ ਹੈ। ਪਹਿਲੀ ਖਬਰ ਜਿਹੜੀ ਅੰਮ੍ਰਿਤਪਾਲ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਉਹਨਾਂ ਬਾਰੇ ਆ ਰਹੀ ਹੈ, ਉਹ ਮਿੱਤਰੋ ਇਹ ਹੈ ਕਿ ਤੀਜੀ ਵਾਰ ਫੇਰ ਅੰਮ੍ਰਿਤਪਾਲ ਦੇ ਉੱਪਰ NSA ਲਾਇਆ ਗਿਆ। ਪਹਿਲਾਂ ਇੱਕ ਵਾਰੀ ਉਹਨੂੰ NSA ਲਾ ਕੇ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ ਸੀ। ਉਸ ਤੋਂ ਬਾਅਦ ਅਗਲੇ ਸਾਲ ਫੇਰ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈ, NSA ਹੈ, ਉਹ ਫੇਰ ਵਧਾ ਦਿੱਤਾ ਗਿਆ ਸੀਗਾ। ਤੇ ਦੂਜੀ ਵਾਰ ਅੰਮ੍ਰਿਤਪਾਲ ਦੇ ਨਾਲ ਨਾਲ ਜਿਹੜੇ ਬਾਕੀ ਉਹਦੇ ਸਾਥੀ ਜੇਲ੍ਹ 'ਚ ਬੰਦ ਸੀ ਡਿਬਰੂਗੜ੍ਹ 'ਚ, ਉਹਨਾਂ ਤੇ ਵੀ, ਚਾਹੇ ਪੱਪਲਪ੍ਰੀਤ, ਚਾਹੇ ਪ੍ਰਧਾਨ ਮੰਤਰੀ ਬਾਜੇਕੇ ਜਾਂ ਜਿੰਨੇ ਵੀ ਦੂਸਰੇ ਉਹਨਾਂ ਦੇ ਚਾਚਾ, ਉਹਨਾਂ ਸਾਰਿਆਂ ਤੇ NSA ਵਧਾਇਆ ਗਿਆ ਸੀ। ਪਰ ਹੁਣ ਬਾਕੀਆਂ ਤੇ NSA ਖਤਮ ਕਰਕੇ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਲੈ ਆਂਦਾ ਗਿਆ, ਪਰ ਅੰਮ੍ਰਿਤਪਾਲ ਦੇ NSA ਬਾਰੇ ਅਜੇ ਦੁਚਿੱਤੀ ਚੱਲ ਰਹੀ ਸੀ। ਤੇ ਅੱਜ ਵੱਡੀ ਖਬਰ ਇਹ ਆਈ ਹੈ ਕਿ ਅੰਮ੍ਰਿਤਪਾਲ ਦੇ ਉੱਪਰ ਤੀਜੀ ਵਾਰ ਫੇਰ NSA ਵਧਾ ਦਿੱਤਾ ਗਿਆ, NSA ਲਾ ਦਿੱਤਾ ਗਿਆ ਤੇ ਅੰਮ੍ਰਿਤਪਾਲ ਹੁਣ ਫਿਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਬੰਦ ਰਹੇਗਾ। ਹੁਣ ਇਹਦੇ ਉੱਪਰ ਕਈ ਤਰ੍ਹਾਂ ਦੇ ਸਵਾਲ ਉੱਠੇ ਨੇ। ਪਹਿਲਾ ਸਵਾਲ ਤਾਂ ਉਹਨਾਂ ਦੇ ਪਰਿਵਾਰ ਨੇ ਉਠਾਇਆ। ਉਹ ਕਹਿੰਦੇ ਕਿ ਧੱਕਾ ਕੀਤਾ ਜਾ ਰਿਹਾ ਹੈ, ਜਾਣਬੁੱਝ ਕੇ ਵਧਾਇਆ ਗਿਆ ਹੈ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਹੋਰਾਂ ਨੇ ਕਿਹਾ ਕਿ ਇਹ ਇੱਕ ਸਾਜ਼ਿਸ਼ ਹੈ। ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਹੋਰਾਂ ਨੇ ਇਹ ਕਿਹਾ ਕਿ ਅਸੀਂ ਸਿਆਸੀ ਪਾਰਟੀ ਜਿਹੜੀ ਪੰਜਾਬ 'ਚ ਬਣਾਈ ਹੈ, ਅਕਾਲੀ ਦਲ ਵਾਰਸ ਪੰਜਾਬ ਦੇ, ਉਹ ਜਿਵੇਂ ਜਿਵੇਂ ਵੱਧ ਰਹੀ ਹੈ ਤੇ ਦੂਜੀਆਂ ਸਿਆਸੀ ਪਾਰਟੀਆਂ ਨੂੰ ਇਹਦੇ ਤੋਂ ਦਿੱਕਤ ਹੋ ਰਹੀ ਹੈ ਤੇ ਇਹਨਾਂ ਨੂੰ ਡਰ ਲੱਗਦਾ ਹੈ ਵੀ ਅੰਮ੍ਰਿਤਪਾਲ ਬਾਹਰ ਆ ਗਿਆ ਤਾਂ ਫੇਰ ਪਤਾ ਨਹੀਂ ਕੀ ਹੋਏਗਾ, ਇਸ ਕਰਕੇ ਵਧਾਇਆ ਗਿਆ ਹੈ। ਇਹ ਅੰਮ੍ਰਿਤਪਾਲ ਦੇ ਪਿਤਾ ਤੇ ਪਰਿਵਾਰ ਦਾ ਕਹਿਣਾ। ਦੂਜੇ ਪਾਸੇ ਅੰਮ੍ਰਿਤਪਾਲ ਦੇ ਵਕੀਲ ਤੇ ਪਰਿਵਾਰਾਂ ਨੇ ਇਹ ਕਿਹਾ ਕਿ ਅਸੀਂ ਹਾਈ ਕੋਰਟ ਜਾਵਾਂਗੇ, ਹਾਈ ਕੋਰਟ 'ਚ ਚੈਲੰਜ ਕਰਾਂਗੇ ਕਿ ਤੀਜੀ ਵਾਰ ਇਹ NSA ਕਿਸ ਆਧਾਰ ਤੇ, ਕਿਸ ਬੇਸ ਤੇ ਲਾਇਆ ਗਿਆ। ਵਕੀਲਾਂ ਨੇ ਕਿਹਾ ਕਿ ਤੀਜੀ ਵਾਰ ਇਹਨਾਂ ਨੇ ਕੁਝ ਵਿਅਕਤੀਆਂ ਦੇ 161 ਦੇ ਬਿਆਨਾਂ ਦੇ ਆਧਾਰ ਤੇ ਵੀ ਫਲਾਣੇ ਕੇਸ ਦੇ ਵਿੱਚ ਅੰਮ੍ਰਿਤਪਾਲ ਵੀ ਸਾਡੇ ਨਾਲ ਸੀ, ਐਦਾਂ ਦੇ ਬਿਆਨ ਦਵਾ ਕੇ ਤੇ NSA ਫੇਰ ਵਧਾਇਆ ਹੈ। ਇਸ ਕਰਕੇ ਅੰਮ੍ਰਿਤਪਾਲ ਦਾ ਪਰਿਵਾਰ ਤੇ ਵਕੀਲ ਤੇ ਉਹਦੇ ਸਾਥੀ ਕਹਿ ਰਹੇ ਨੇ ਕਿ ਅਸੀਂ ਹਾਈ ਕੋਰਟ ਜਾਵਾਂਗੇ ਤੇ ਹਾਈ ਕੋਰਟ ਨਿਤਾਰਾ ਕਰੇਗੀ ਕਿ ਤੀਜੀ ਵਾਰ ਦਾ NSA ਠੀਕ ਹੈ ਕਿ ਗਲਤ ਹੈ। ਹੁਣ ਮਿੱਤਰੋ ਵੇਖਣਾ ਇਹ ਆ ਹਾਈ ਕੋਰਟ ਇਹਦੇ ਉੱਪਰ ਕੀ ਫੈਸਲਾ ਕਰੇਗੀ ਤੇ ਕਦੋਂ ਕਰੇਗੀ।
ਹੁਣ ਅਗਲੀ ਖਬਰ ਜਿਹੜੀ ਆ, ਉਹ ਰਣਜੀਤ ਸਿੰਘ ਢੱਡਰੀਆਂ ਵਾਲਾ, ਜਿਹੜੇ ਕਿ ਪਰਮੇਸ਼ਰ ਦਵਾਰ ਗੁਰਦੁਆਰਾ ਸਾਹਿਬ ਬਣਾ ਕੇ ਉੱਥੋਂ ਪ੍ਰਚਾਰ ਕਰਦੇ ਨੇ, ਉਹਨਾਂ ਬਾਰੇ ਹੈ। ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਇੱਕ ਬੜਾ ਹੀ ਸਨਸਨੀਖੇਜ, ਗੰਭੀਰ, ਵੱਡਾ ਦੋਸ਼ ਲੱਗਿਆ ਸੀਗਾ। ਅੱਜ ਤੋਂ 6 ਮਹੀਨੇ ਪਹਿਲਾਂ ਰਣਜੀਤ ਸਿੰਘ ਢੱਡਰੀਆਂ ਵਾਲਾ ਤੇ ਪਰਚਾ ਦਰਜ ਕੀਤਾ ਗਿਆ ਸੀ ਬਲਾਤਕਾਰ, ਕਤਲ ਤੇ ਧਮਕੀਆਂ ਦੇਣ ਦਾ, ਤੇ ਉਹ ਧਾਰਾਵਾਂ ਸਾਰੀਆਂ ਲਾ ਕੇ ਪਰਚਾ ਦਰਜ ਕਰ ਲਿਆ ਗਿਆ ਸੀਗਾ। 12 12.5 ਸਾਲ ਪਹਿਲਾਂ ਦਾ ਮਾਮਲਾ ਹੈ। ਇੱਕ ਕੁੜੀ ਨੇ ਆਤਮ ਹੱਤਿਆ ਕੀਤੀ ਸੀ ਤੇ ਬਾਅਦ ਦੇ ਵਿੱਚ ਉਹਦੇ ਪਰਿਵਾਰ ਨੇ ਕੇਸ ਲਾਇਆ, ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਕਿ ਅੰਮ੍ਰਿਤਪਾਲ ਦੇ ਸਾਡੀ ਸੌਰੀ, ਜਿਹੜੇ ਢੱਡਰੀਆਂ ਵਾਲਾ, ਰਣਜੀਤ ਸਿੰਘ ਢੱਡਰੀਆਂ ਵਾਲਾ, ਇਹਨਾਂ ਦੇ ਸਾਡੀ ਭੈਣ ਦੇ ਨਾਲ, ਸਾਡੀ ਉਸ ਕੁੜੀ ਦੇ ਨਾਲ ਗਲਤ ਸਬੰਧ ਸੀਗੇ ਔਰ ਫਿਰ ਇਹ ਮੁੱਕਰ ਗਏ ਤੇ ਇਸ ਕਰਕੇ ਉਹਨੇ ਆਤਮ ਹੱਤਿਆ ਕੀਤੀ ਹੈ। ਇਹ ਦੋਸ਼ ਲਾਇਆ ਗਿਆ ਰਣਜੀਤ ਸਿੰਘ ਢੱਡਰੀਆਂ ਵਾਲਾ ਤੇ। ਤਾਂ ਫਿਰ ਰਣਜੀਤ ਸਿੰਘ ਢੱਡਰੀਆਂ ਵਾਲਾ ਨੇ ਇਹਦੇ ਉੱਪਰ ਕਿਹਾ ਸੀ ਕਿ ਮੈਂ ਬਿਲਕੁਲ ਨਿਰਦੋਸ਼ ਹਾਂ, ਸਾਫ਼ ਹਾਂ, ਪਾਕ ਹਾਂ, ਮੇਰੇ ਉੱਪਰ ਇਹ ਦੋਸ਼ ਬਿਲਕੁਲ ਨਿਰਮੂਲ ਹੈ, ਝੂਠਾ ਹੈ, ਗਲਤ ਹੈ ਤੇ ਮੈਂ ਸੱਚਾ ਸਾਬਤ ਹੋਵਾਂਗਾ। ਫਿਰ ਇੱਕ ਸਿੱਟ, ਇੱਕ ਜਾਂਚ ਟੀਮ ਬਣਾਈ ਗਈ ਸੀ ਤੇ ਉਹ ਜਾਂਚ ਟੀਮ ਜਿਹੜੀ ਹੈ, ਉਹ ਅੱਜ ਰਿਪੋਰਟ ਲੈ ਕੇ ਆਈ ਹੈ। ਉਹਨਾਂ ਨੇ ਆਪਣੀ ਰਿਪੋਰਟ ਜਿਹੜੀ ਆ, ਉਹ ਸੌਂਪ ਦਿੱਤੀ ਹੈ ਐਸਐਸਪੀ ਪਟਿਆਲਾ ਨੂੰ ਤੇ ਉਹਦੇ 'ਚ ਇਹ ਦੱਸਿਆ ਜਾ ਰਿਹਾ ਹੈ ਕਿ ਰਿਪੋਰਟ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਲਾਏ ਗਏ ਸਾਰੇ ਦੋਸ਼ ਗਲਤ ਪਾਏ ਗਏ ਨੇ। ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਜਿਹੜਾ ਬਲਾਤਕਾਰ, ਕਤਲ ਜਾਂ ਧਮਕੀਆਂ ਦੇਣ ਦਾ ਕੋਈ ਵੀ ਸਬੂਤ, ਤੱਥ ਬਰਾਮਦ ਸਿੱਟ ਨੂੰ, ਜਾਂਚ ਟੀਮ ਨੂੰ ਨਹੀਂ ਹੋਇਆ ਤੇ ਹੁਣ ਰਣਜੀਤ ਸਿੰਘ ਢੱਡਰੀਆਂ ਵਾਲਾ ਨੂੰ ਇਸ ਕੇਸ ਦੇ ਵਿੱਚ ਵੱਡੀ ਰਾਹਤ ਦਿੱਤੀ ਗਈ ਹੈ। ਵੇਖੋ, ਰਣਜੀਤ ਸਿੰਘ ਢੱਡਰੀਆਂ ਵਾਲਾ ਪਹਿਲਾਂ ਤਾਂ ਉਹ ਜਿੱਦਾਂ ਦਾ ਪ੍ਰਚਾਰ ਬਾਕੀ ਸਾਰੇ ਬਾਬੇ ਕਰਦੇ ਨੇ, ਉਦਾਂ ਹੀ ਕਰਦੇ ਸੀ ਤੇ ਫਿਰ 2017 ਤੋਂ ਜਦੋਂ ਉਹਨਾਂ ਦੇ ਉੱਪਰ ਹਮਲਾ ਹੋਇਆ ਸੀ, ਉਸ ਤੋਂ ਬਾਅਦ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਸੋਚ ਸਮਝ ਇੱਕਦਮ ਬਦਲੀ। ਉਹਨਾਂ ਨੇ ਬੜਾ ਹੀ ਪਖੰਡ ਰਹਿਤ ਪ੍ਰਚਾਰ ਸ਼ੁਰੂ ਕੀਤਾ। ਵੱਡੀ ਗਿਣਤੀ ਲੋਕ ਇਹ ਕਹਿਣ ਲੱਗੇ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਪਹਿਲਾਂ ਵਾਲੀਆਂ ਗੱਲਾਂ ਨਾਲੋਂ ਬਦਲ ਗਏ ਆ ਔਰ ਠੀਕ ਪਾਸੇ ਆਏ ਆ। ਕੁਝ ਲੋਕਾਂ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਆਲੋਚਨਾ ਵੀ ਸ਼ੁਰੂ ਕੀਤੀ ਵੀ ਹੁਣ ਇਹ ਗਲਤ ਪਾਸੇ ਤੁਰ ਪਿਆ, ਹੁਣ ਇਹ ਗੁੰਮਰਾਹ ਕਰਨ ਲੱਗ ਗਿਆ ਤੇ ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਕਿ ਹੁਣ ਠੀਕ ਪਾਸੇ ਆਇਆ। ਤੇ ਉਸ ਤੋਂ ਬਾਅਦ ਰਣਜੀਤ ਸਿੰਘ ਢੱਡਰੀਆਂ ਵਾਲੇ 'ਚ ਤਬਦੀਲੀ ਕੀ ਆਈ ਸੀ? ਤਬਦੀਲੀ ਇਹ ਆਈ, ਰਣਜੀਤ ਸਿੰਘ ਢੱਡਰੀਆਂ ਵਾਲਾ ਜਿਹੜਾ ਧਰਮ ਦੇ ਨਾਂ ਤੇ ਪਖੰਡ ਚੱਲਦਾ ਹੈ, ਜਿਹੜਾ ਧਾਰਮਿਕ ਬਾਣੇ ਪਾ ਕੇ ਪਖੰਡ ਚੱਲਦਾ ਹੈ, ਜਿਹੜਾ ਅੰਧ ਵਿਸ਼ਵਾਸੀ ਚੀਜ਼ਾਂ ਧਰਮ ਦੇ ਨਾਂ ਤੇ ਫੈਲਾਈਆਂ ਜਾਂਦੀਆਂ, ਉਹਦੇ ਉੱਪਰ ਬੜੇ ਤਿੱਖੇ ਬਿਆਨ ਦੇਣ ਲੱਗੇ ਔਰ ਬੜੇ ਤਿੱਖੀਆਂ ਗੱਲਾਂ ਕਰਨ ਲੱਗੇ। ਲਗਾਤਾਰ ਉਦੋਂ ਤੋਂ ਹੁਣ ਤੱਕ ਰਣਜੀਤ ਸਿੰਘ ਢੱਡਰੀਆਂ ਵਾਲਾ ਜਿਹੜੇ ਬਾਣੇ ਪਾ ਕੇ ਪਖੰਡ ਕਰਦੇ ਨੇ, ਧਰਮ ਦੇ ਨਾਂ ਤੇ ਪਖੰਡ ਕੀਤਾ ਜਾਂਦਾ, ਧਰਮ ਦੇ ਨਾਂ ਤੇ ਲੁੱਟਿਆ ਜਾਂਦਾ, ਲੋਕਾਂ ਨੂੰ ਬੁੱਧੂ ਬਣਾਇਆ ਜਾਂਦਾ ਹੈ, ਉਹ ਸਾਰੀਆਂ ਚੀਜ਼ਾਂ ਦੇ ਉੱਪਰ ਲਗਾਤਾਰ ਬੋਲ ਰਹੇ ਨੇ ਤੇ ਬਹੁਤ ਸਾਰੇ ਲੋਕ ਰਣਜੀਤ ਸਿੰਘ ਢੱਡਰੀਆਂ ਵਾਲਾ ਦਾ ਵਿਰੋਧ ਵੀ ਕਰਦੇ ਨੇ। ਉਹ ਕਹਿੰਦੇ ਨੇ ਕਿ ਰਣਜੀਤ ਸਿੰਘ ਢੱਡਰੀਆਂ ਵਾਲਾ ਹੁਣ ਧਾਰਮਿਕ ਨਹੀਂ ਰਹਿ ਗਿਆ, ਇਹ ਤਾਂ ਗਲਤ ਪਾਸੇ ਤੁਰ ਪਿਆ। ਇਹ ਸਾਰਾ ਕੁਝ ਜਿਹੜਾ ਉਹ ਲਗਾਤਾਰ ਸੁਣਨ ਨੂੰ ਮਿਲ ਰਿਹਾ। ਤੇ ਰਣਜੀਤ ਸਿੰਘ ਢੱਡਰੀਆਂ ਵਾਲਾ ਤੇ ਜਦੋਂ ਆ ਕਤਲ, ਬਲਾਤਕਾਰ ਤੇ ਧਮਕੀਆਂ ਦੇ ਦੋਸ਼ ਲੱਗੇ ਸੀ, ਉਦੋਂ ਤੋਂ ਬਹੁਤ ਸਾਰੇ ਲੋਕ ਰਣਜੀਤ ਸਿੰਘ ਢੱਡਰੀਆਂ ਵਾਲਾ ਨੂੰ ਟਾਰਗੇਟ ਕਰ ਰਹੇ ਸੀ। ਇਹ ਕਹਿ ਰਹੇ ਸੀ ਕਿ ਹੁਣ ਇਹਦੀ ਅਸਲੀਅਤ ਸਾਹਮਣੇ ਆਈ ਹੈ। ਤੇ ਫਿਰ ਜਦੋਂ ਹੁਣ ਜਾਂਚ ਟੀਮ ਨੇ ਪੜਤਾਲ ਕੀਤੀ ਹੈ, ਤਾਂ ਪੜਤਾਲ ਕਰਨ ਤੋਂ ਬਾਅਦ ਜਿਹੜੀ ਰਿਪੋਰਟ ਜਾਂਚ ਟੀਮ ਦੇ ਰਹੀ ਹੈ, ਉਸ ਰਿਪੋਰਟ ਦੇ ਹਿਸਾਬ ਨਾਲ ਰਣਜੀਤ ਸਿੰਘ ਢੱਡਰੀਆਂ ਵਾਲੇ ਬਿਲਕੁਲ ਸਹੀ ਸਾਬਤ ਹੁੰਦੇ ਨਜ਼ਰ ਆ ਰਹੇ ਨੇ। ਹੁਣ ਅੱਗੇ ਕੀ ਸੱਚਾਈ ਹੈ, ਇਹਦੇ ਬਾਰੇ ਆਪਾਂ ਕੋਈ ਦਾਅਵਾ ਨਹੀਂ ਕਰਦੇ, ਪਰ ਜਿੰਨੀ ਕੁ ਜਾਣਕਾਰੀ ਮੀਡੀਆ ਦੇ ਵਿੱਚ ਆਈ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਬਾਕੀ ਤੁਸੀਂ ਆਪਣਾ ਕੀਮਤੀ ਵਿਚਾਰ ਲਿਖ ਸਕਦੇ ਹੋ ਬਿਨਾਂ ਕਿਸੇ ਕੁੜੱਤਣ ਦੇ, ਬਿਨਾਂ ਕਿਸੇ ਭੜਕਾਹਟ ਦੇ। ਬਹੁਤ ਮਿਹਰਬਾਨੀ, ਸ਼ੁਕਰੀਆ।